ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਤੋਂ ਜ਼ਿਮਨੀ ਚੋਣ ਦੇ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੇ ਆਖਿਰਕਾਰ ਜਲੰਧਰ ਜਿਹੜਾ ਪੂਰਬ ਸੀਟ ਹੈ, ਜਿਹੜੀ ਪੂਰਬੀ ਸੀਟ ਹੈ, ਜਿਹੜੀ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀ, ਉਸ ਦੇ ਉੱਤੇ ਆਪਣੇ ਉਮੀਦਵਾਰ ਦੇ ਤੌਰ ਦੇ ਉੱਤੇ ਮਹਿੰਦਰ ਭਗਤ ਦਾ ਨਾਂ ਫਾਈਨਲ ਕਰ ਦਿੱਤਾ ਹੈ। ਮਹਿੰਦਰ ਭਗਤ ਨੂੰ ਉਮੀਦਵਾਰ ਐਲਾਨ ਦਿੱਤਾ ਹੈ। Lok Point News ਨੇ ਤੁਹਾਨੂੰ ਇਹ ਪਹਿਲਾਂ ਹੀ ਖਬਰ ਦਿੱਤੀ ਸੀ ਕਿ ਮਹਿੰਦਰ ਭਗਤ ਜਿਹੜੇ ਹੋਣਗੇ ਉਹ ਲੋ ਜਿਹੜੇ ਆ ਵਿਧਾਨ ਸਭਾ ਦੀ ਇਸ ਉਪ ਚੋਣ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਲਗਭਗ ਇੱਕ ਹਫ਼ਤਾ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀ ਕਿ ਆਪ ਦੇ ਸੂਤਰ ਇਸ ਗੱਲ ਨੂੰ ਕਨਫਰਮ ਕਰ ਰਹੇ ਨੇ ਕਿ ਮਹਿੰਦਰ ਭਗਤ ਜਿਹੜੇ ਨੇ ਉਹ ਉਮੀਦਵਾਰ ਹੋਣਗੇ ਤੇ ਆਖਿਰਕਾਰ ਆਮ ਆਦਮੀ ਪਾਰਟੀ ਨੇ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਹੈ ਕਿ ਉਹਨਾਂ ਦੇ ਜਲੰਧਰ ਵੈਸਟ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਮਹਿੰਦਰ ਭਗਤ ਹੋਣਗੇ। ਮਹਿੰਦਰ ਭਗਤ ਸਾਬਕਾ ਭਾਜਪਾਈ ਨੇ, ਪਹਿਲਾਂ ਉਹ ਬੀਜੇਪੀ 'ਚ ਸੀ। ਸਾਬਕਾ ਮੰਤਰੀ ਭਗਤ ਚੁੰਨੀ ਲਾਲ ਦੇ ਪੁੱਤਰ ਨੇ। ਉਹਨਾਂ ਦੇ ਪਿਤਾ ਨੇ ਵੀ ਇਸ ਹਲਕੇ ਦੀ ਕਈ ਵਾਰ ਅਗਵਾਈ ਕੀਤੀ ਹੈ। ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਦੇ ਵਿੱਚ, ਜਿਹੜੀ ਕਿ ਅਕਾਲੀ ਭਾਜਪਾ ਸਾਂਝੀ ਕੈਬਨਿਟ ਸੀ, ਉਹਦੇ 'ਚ ਮੰਤਰੀ ਵੀ ਰਹੇ ਹੈ। ਉਹਨਾਂ ਨੇ ਜਿਹੜੀ ਹੈ ਉਪ ਚੋਣ ਹੋਈ ਸੀ ਜਦੋਂ ਜਲੰਧਰ ਲੋਕ ਸਭਾ ਦੀ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਸ ਸਮੇਂ ਉਹ ਭਾਜਪਾ ਛੱਡ ਕੇ ਸ਼ੀਤਲ ਅੰਗੁਰਾਲ ਦੇ ਰਾਹੀਂ ਜਿਹੜਾ ਆਪ 'ਚ ਆ ਗਏ ਸੀ। ਉਸ ਤੋਂ ਬਾਅਦ ਉਹ ਲਗਾਤਾਰ ਆਪ 'ਚ ਵਿਚਰ ਰਹੇ ਨੇ। ਫਿਰ ਜਦੋਂ ਸ਼ੀਤਲ ਅੰਗੁਰਾਲ ਛੱਡ ਕੇ ਗਏ ਆਪ ਤਾਂ ਭਾਜਪਾ 'ਚ ਗਏ, ਤਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਹਲਕਾ ਇੰਚਾਰਜ ਲਾ ਦਿੱਤਾ। ਭਗਤ ਚੁੰਨੀ ਲਾਲ ਦਾ ਪਰਿਵਾਰ ਜਿਹੜਾ ਆ ਇਸ ਇਲਾਕੇ ਦੇ ਵਿੱਚ ਬਹੁਤ ਅਸਰ ਰਸੂਖ ਰੱਖਣ ਵਾਲਾ ਪਰਿਵਾਰ ਹੈ। ਜਲੰਧਰ ਪੂਰਬ ਜਿਹੜਾ ਵਿਧਾਨ ਸਭਾ ਹਲਕਾ, ਜਿਹੜਾ ਜਲੰਧਰੀ ਜਲੰਧਰ ਪੂਰਬੀ ਵਿਧਾਨ ਸਭਾ ਹਲਕਾ, ਉਹਦੇ ਵਿੱਚ ਭਗਤ ਬਰਾਦਰੀ ਬੜੀ ਡੋਮੀਨੇਟ ਕਰਦੀ ਹੈ ਤੇ ਇਹੀ ਕਾਰਨ ਹੈ ਕਿ ਮਹਿੰਦਰ ਭਗਤ ਦੀ ਉਮੀਦਵਾਰੀ ਬਹੁਤ ਛੇਤੀ ਤੈਅ ਕਰ ਲਈ ਗਈ। ਮਹਿੰਦਰ ਭਗਤ ਬਰਾਦਰੀ ਦੇ ਨਾਂ ਤੇ ਉਹਨਾਂ ਨੂੰ ਚੰਗੀ ਖਾਸੀ ਵੋਟ ਪੈਣ ਦੀ ਉਮੀਦ ਹੈ। ਆਮ ਆਦਮੀ ਪਾਰਟੀ ਨੇ ਇੱਕ ਜੇਤੂ ਦਾਅ ਇਸ ਵੇਲੇ ਖੇਡਿਆ ਹੈ। ਮਹਿੰਦਰ ਭਗਤ ਪਿਛਲੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਬੀਜੇਪੀ ਦੀ ਟਿਕਟ ਤੇ ਲੜੇ ਸੀ, ਦੂਜੇ ਨੰਬਰ ਤੇ ਰਹੇ ਸੀਗੇ, ਮਾਫ ਕਰਨਾ ਤੀਜੇ ਨੰਬਰ ਤੇ ਰਹੇ ਸੀ। ਪੈਂਤੀ ਹਜ਼ਾਰ ਦੇ ਕਰੀਬ ਜਿਹੜਾ ਉਹਨਾਂ ਨੇ ਵੋਟ ਹਾਸਲ ਕੀਤੀ ਸੀਗੀ ਬੀਜੇਪੀ ਦੀ ਟਿਕਟ ਦੇ ਉੱਤੇ। ਇਸ ਵਾਰ ਉਹ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ ਨੇ। ਜਲੰਧਰ ਇਸ ਆ ਪਿਛਲੇ ਦੋ ਤਿੰਨ ਸਾਲਾਂ 'ਚ ਦਲ ਬਦਲੂਆਂ ਦਾ ਅਖਾੜਾ ਬਣ ਗਿਆ, ਇਹ ਵੀ ਸਾਫ਼ ਨਜ਼ਰ ਆ ਰਿਹਾ ਹੈ। ਸ਼ੀਤਲ ਅੰਗੁਰਾਲ ਨੇ ਭਾਜਪਾ ਜੁਆਇਨ ਕਰਨ ਤੋਂ ਬਾਅਦ ਵਿਧਾਨ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ ਸੀ। ਉਹਨਾਂ ਦੀ ਆਸ਼ਾ ਤੇ ਬੂਰ ਨਹੀਂ ਪਿਆ, ਜਿਹੜੀ ਵਿਧਾਨ ਸਭਾ ਦੀ ਚੋਣ ਅਲੱਗ ਕਰਾਈ ਗਈ ਤੇ ਹੁਣ ਜਦੋਂ ਚੋਣ ਹੋਣ ਜਾ ਰਹੀ ਹੈ, ਦਸ ਜੁਲਾਈ ਨੂੰ ਵੋਟਾਂ ਪੈਣੀਆਂ ਨੇ, ਤੇਰਾਂ ਜੁਲਾਈ ਨੂੰ ਤੇਰਾਂ ਜੁਲਾਈ ਨੂੰ ਜਿਹੜੇ ਨੇ ਉਹ ਨਤੀਜੇ ਆ ਜਾਣੇ ਨੇ ਇਸ ਸੀਟ ਦੇ ਉੱਤੇ। ਪੰਜਾਬ ਦੇ ਵਿੱਚ ਹੋਰ ਵੀ ਚਾਰ ਉਪ ਚੋਣਾਂ ਹੋਣੀਆਂ ਤੈਅ ਨੇ। ਜਲੰਧਰ ਤੋਂ ਜਿਹੜਾ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ।